ਕੀਤਾ ਹੈ ਉਹਦੇ ਵਿੱਚ ਕਮਿਸ਼ਨਰੇਟ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਤੋਂ ਕਿ 5 ਕਿਲੋ ਹਿਰੋਇਨ ਦੀ ਅਤੇ ਡਰਗ ਮੰਨੀ ਦੀ ਰਿਕਵਰੀ ਹੋਈ ਸੋ ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਸਾਡੀ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਦੋ ਹੋਰ ਮਕਦਮਿਆਂ ਵਿੱਚ ਵੀ ਗ੍ਰਿਫਤਾਰੀਆਂ ਪਈਆਂ ਹਨ ਜਿਸ ਵਿੱਚ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਦੀ ਰਿਕਵਰੀ ਹੋਈ ਗੌਰਤਲਬ ਵਾਲੇ ਹੈ ਕਿ ਜਿਹੜਾ ਅਸੀਂ ਇਹ 5 ਕਿਲੋ ਹਿਰੋਇਨ ਦੇ ਵਿੱਚ ਦੋਸ਼ੀ ਪੜਿਆ ਹੈ ਇਹ ਜਲੰਧਰ ਸ਼ਹਿਰ ਦਾ ਹੀ ਰਹਿਣ ਵਾਲਾ ਹੈ ਅਤੇ ਇਸ ਨੇ ਇੱਥੇ ਸਾਡੇ ਸਾਡੇ ਵੱਲੋਂ ਇਸ ਦੇ ਕੋਲੋਂ ਇੱਥੇ ਹੀ ਇਹਦੇ ਚ ਰਿਕਵਰੀ ਕੀਤੀ ਗਈ ਜੋ ਇਸ ਦੇ ਅੱਗੇ ਨੈਟਵਰਕ ਸੀ ਇਸ ਤੋਂ ਕੌਣ ਲੋਕ ਹੋਰ ਲੈਣ ਆਉਂਦੇ ਸੀ ਤੇ ਇਹ ਪਿੱਛੋਂ ਕਿੱਥੋਂ ਬਗਾਲਦਾ ਸੀ ਉਹ ਸਾਡੀ ਤਫ਼ਤੀਸ਼ ਅਜੇ ਜਾਰੀ ਹੈ ਸਾਨੂੰ ਉਮੀਦ ਹੈ ਕਿ ਸਾਨੂੰ ਇਸ ਦੇ ਵਿੱਚ ਹੋਰ ਵੀ ਨਵੇਂ ਖਲਾਸੇ ਇਹ ਤੋਂ ਇਲਾਵਾ ਜਿਹੜੀ ਪਰਸੋਂ ਦੀ ਆਪਣੇ 11 ਤਰੀਕ ਨੂੰ ਆਪਣੇ ਜੋ ਮਰਡਰ ਕੇਸ ਰਜਿਸਟਰ ਹੋਇਆ ਸੀ ਉਸ ਮਰਡਰ ਕੇਸ ਦੇ ਵਿੱਚ ਵੀ ਕਮਿਸ਼ਨਰੇਟ ਪੁਲਿਸ ਨੇ ਸੀਆਈਏ ਸਟਾਫ ਨੇ ਬਹੁਤ ਵਧੀਆ ਕੰਮ ਕੀਤਾ ਤੇ ਉਹਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਹੈ ਉਹਨਾਂ ਦੀ ਜਦ ਟੀਮ ਗ੍ਰਿਫਤਾਰੀ ਕਰਨ ਤੇ ਲੇ ਗਈ ਤੇ ਉਹਦੇ ਵਿੱਚ ਉਹਨਾਂ ਦੋਸ਼ੀਆਂ ਦੇ ਨਾਲ ਐਕਸਚੇਂਜ ਆਫ ਫਾਇਰ ਹੋਇਆ ਮੁਹੱਲੀ ਵਿਖੇ ਤੇ ਉੱਥੇ ਮੁਕੱਦਮਾ ਦਰਜ ਕਰਕੇ ਉੱਥੇ ਉਹਨਾਂ ਵੱਲੋਂ ਤਫ਼ਤੀਸ਼ ਕੀਤੀ ਜਾ ਰਹੀ ਸੋ ਅਜੇ ਉਹ ਦੋਸ਼ੀ ਹਸਪੀਟਲ 'ਚ ਹੈ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਆਪਣੇ ਮਰਡਰ ਵਾਲੇ ਮੁਕਦਮੇ ਦੇ ਵਿੱਚ ਵੀ ਇੱਥੇ ਲੈ ਕੇ ਆਵਾਂਗੇ ਤੇ ਜੋ ਉਸ ਦੇ ਵਿੱਚ ਅੱਗੇ ਕਾਰਵਾਈ ਬਣਦੀ ਹੈ ਤੇ ਹੋਰ ਕਿਹੜੇ-ਕਿਹੜੇ ਮੁਕਦਮੇ ਦੇ ਦੋਸ਼ੀ ਹਨ ਉਹਨਾਂ ਦੇ ਖਿਲਾਫ ਵੀ ਸੱਤ ਕਾਰਵਾਈ ਕੀਤੀ ਜਾਏ। ਥੈਂਕ ਯੂ। ਹਨ ਇੱਕ ਵਾਰੀ ਪ੍ਰੈਸ ਨੋਟ ਸ਼ੇਅਰ ਕਰਨ ਦਾ। ਆਹ ਦਾ ਅਚਾ। ਉਹ ਹੀ ਦਾ ਨਾਮ ਫਿਕਰ। ਜਿਸ ਦੋਸ਼ੀ ਤੋਂ 5 ਕਿਲੋ ਹਿਰੋਇਨ ਤੇ ਡਰਗ ਮਨੀ ਦੀ ਗ੍ਰਿਫਤਾਰੀ ਹੋਈ ਹੈ। ਡਰਗ ਮਨੀ ਦੀ ਰਿਕਵਰੀ ਹੋਈ ਹੈ। ਉਹਦਾ ਨਾਮ ਹੈ ਸ਼ਿਵਮ ਸੋਢੀ। ਤੇ ਉਹ ਜਲੰਧਰ ਦੇ ਹੀ ਲੰਮਾ ਪਿੰਡ ਏਰੀਆ ਦਾ ਰਹਿਣ ਵਾਲਾ ਅਜੇ ਉਸ ਦੀ ਉਦੀ ਪੁੱਛਗੀ ਜਿਹੜੀ ਇਸ ਜਾਰੀ ਹੈਗੀ ਹੈ ਉਸ ਤੇ ਆਲਰੇਡੀ ਤਿੰਨ ਮੁਕਦਮੇ ਪਹਿਲਾਂ ਦੇ ਦਰਜ ਨੇ ਜਿਨ੍ਹਾਂ ਚੋਂ ਇੱਕ ਐਂਡੀਪੀਐਸ ਦਾ ਵੀ ਮੁਕੱਦਮਾ ਹੈ ਪਰ ਇੰਨੀ ਵੱਡੀ ਰਿਕਵਰੀ ਉਸ ਤੋਂ ਪਹਿਲਾਂ ਕਦੇ ਨਹੀਂ ਹੋਈ ਕਿਉਂਕਿ ਉਹਨੇ ਖਿਆਲਿਆ ਤੋ ਇਸ ਦੀ ਕਿੱਥੋਂ ਇਹਦਾ ਸੋਰਸ ਹੈ ਤੇ ਇੰਨੀ ਕੁਆਂਟੀਟੀ ਉਤੋਂ ਅੱਗੇ ਕਿਸ ਕਿਸ ਨੇ ਲੈਣੀ ਸੀ ਤੇ ਕਿਸ ਕੋਣ ਆਉਣ ਉਦੇ ਅੱਗੇ ਡਿਸਟ੍ਰੀਬਿਊਟਰ ਹੋਣੇ ਸੀ ਉਸ ਤੇ ਅਜੇ ਸਾਡੀ ਤਫਤੀਸ਼ ਚੱਲ ਰਹੀ ਹੈ ਡਰਗ ਮਨੀ ਲਿਕਸਮੋ ਡਰਗ ਮਨੀ ਉਸ ਤੋਂ ਫਿਲਹਾਲ 25000 ਬਰਾਮਦ ਹੋਈ ਹੈ ਪਰ ਸਾਨੂੰ ਉਮੀਦ ਹੈ ਕਿ ਜਦ ਅਸੀਂ ਇਸ ਦਾ ਪੂਰਾ ਨੈਟਵਰਕ ਉਸ ਤੇ ਕਰਾਂਗੇ ਤਫਤੀਸ਼ ਤੇ ਸਾਨੂੰ ਇਸ ਦੇ ਵਿੱਚ ਹੋਰ ਰਿਕਵਰੀ ਹੋਣ ਦੀ ਉਮੀਦ ਹੈ ਉਹ ਡਿਟੇਲਸ ਆਪਾਂ ਸ਼ੇਅਰ ਕਰਾਂਗੇ ਇਹ ਠੀਕ ਹੈ ਥੈਂਕ ਯੂ ਬੱਤੀ ਸਾਲ ਮੇਰਾ ਕੰਮ ਦੱਸੋ ਫਾਦਰ ਜੀ ਫਾਦਰ ਜੀ ਚਲੋ ਮੈਂ ਇੱਕ ਵਾਰੀ ਤੁਹਾਨੂੰ ਨਾਲੇ ਸ਼ੇਅਰ ਕਰ ਲੈਂਦੀ ਹਾਂ ਐਫ ਆਈ ਆਰ ਦੀ ਡਿਟੇਲਸ ਆਪਣੇ ਕੋਲ ਹੈਗੀਆਂ ਤੇ ਜੋ ਇਸ ਦੇ ਕੋਲੋਂ